ਸਰੀ ਵਾਹਿਗੁਰੂ ਸਹਬ ਜੀਓ ਕਬਿਓ ਬਾਤ ਬੇਨਤੀ ਚੋਪਈ ਬਾਤ ਸਹੀ ਤਸਮੀਂ ਅਮਰੇ ਗਰੋ ਹਾਥ ਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਗਨ ਮਨ ਰਹੇ ਹਮਾਰਾ ਆਪਣਾ ਜਾਨ ਕਰੂ ਬ੍ਰਤ ਪਰ ਅਮਰੇ ਟੋਸਟ ਸਬੈ ਤੁਮ ਘਾਵ ਹੋ ਆਪ ਹਾਥ ਦੈ ਮਹੀਂ ਪਚਾਵ ਹੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰ ਮੋਰ ਚਾ ਨਿਜ ਕਰਤੇ ਕਰੀਐ ਸਬੈ ਰਤ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਿਆਨ ਕੀ ਰਹਿ ਪਿਆਸਾ ਤੁਮ ਹੈ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਹੂ ਸੁਤਮ ਤੇ ਪਾਉ ਦੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰਨੋ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੈ ਅਵਰੀਐ ਮਰਨ ਕਾਲ ਕਾ ਤਰਾ ਸੁਨਿਹਰੀਐ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੂਜ ਜੋ ਕਰੇ ਹੋਰ ਚਾ ਰਖਨ ਹੋ ਮਹ ਰਖਨ ਹਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤੁਮਹ ਪਰੇ ਚਤੁਰ ਦਸ ਗੰਤਾ ප්‍රमा බවਤ క ප සवਜ අవਤరా කාਲपाਕර බిਸਨ प्र්‍රकाਸ ਸකਲ කාాలකාਕਤමසා ਜන කාලਜోග සਕयो බੇగਰយ ప్්‍රణमाජూ ٿयो ਜවන කාල සබලੋක សवा නසጋਰਹਤහි ਹමਰ ਜවන කාල සබජගత बਨาย u ਦੇវਦతਜਸਨ උපਜയ, ਆਤ ਅੰਤ ਇੱਕ ਹੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਤਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਿਨ ਆਪ ਸਾਰੇ ਸੇਵਤਨ ਕੋ ਸਿਵ ਗੁਨ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਓ ੜਗੜ ਕੇ ਅੰਤਰ ਕੇ ਜਾਣਤ ਭਲੇ ਵਰੇ ਕੀ ਪੀਰ ਪਛਾਨਤ ਕੀਤੇ ਤੇ ਕੋਨ ਚਰ ਅਸਥੁਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧੂਨ ਕੇ ਸੁਖੀ ਏਕ ਏਕ ਕੀ ਪਿਰ ਪਛਾਨਨੇ ਕੜਕੜ ਕੇ ਬੜਬੜ ਕੇ ਜਾਣੇ ਜਬ ਉਹ ਦਕਰਖ ਕਰਖਰਾ ਤਾਰਾ ਪ੍ਰਜਾ ਕਰਤ ਤਬ ਦੇਹੀ ਅਪਾਰ ਜਬ ਆਖਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੇ ਬੂਜੂ ਚਰੈ ਤੁਮ ਸਭੀ ਤੇ ਰਹੈ ਚੰਦਰਾਲਮ ਜਾਨਤ ਬੇਦ ਤੇਦ ਅਰ ਆਲਮ ਨਰਨ ਕਾਰ ਨਰਪਕਾਰ ਨਰਲੰਪ ਆਦ ਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਪਤ ਬੇਦਾ ਤਾ ਕੋ ਕਰਪਾ ਹਨ ਹਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ महादेव को कहत सदा सेवन रंग कारका चीनत ने पेव आप अपने बुध हे जेती वर्णत पहन पें तो तेती तमरा लखाना जाय पसरा कह विदस जे प्रथम संसार एकारूप नूपसुरो पारंगा पौर आपनी कोपा अण्डज जिरज सेती किनी उतपुज खान बौर रच देनी कहु फूल राजा हवे बैठा कहूं से मुड़ प्यों संकरे कैठा सगरे श्रेष्ठ दिखाये चंपाव आद जुगाद स्वरूप स्यमपव अबर तामेरे तामग्रो सिकु बार आसिक समरो दृष्टि चते उठोत उत पाता सकन बनेश करो रण काता जे असि तूच तवतर जी प्रेतन के टूष्ट दुगतह व्यमरे ਔਰ ਕਜਵਨ ਬਗ ਭਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਚੈ ਹੈ 타ਕੇ ਕਾਲ ਨਿਕੜਨੇ ਆਹ ਹੈ ੜਾ ਅੱਛਾ ਹੋਏ ਤਾਹੇ ਸਭ ਕਾਲਾ ਢੋ ਸਟਾਰ ਸਟ੍ਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ 타ਕੇ ताप ਤਨ ਕਮ ਹਰੇ ਹੋਰੇ ਦਸੈਦਰ ਮੋ ਸਭ ਹੋਈ ਦੁਸ਼ਟ ਛਾਵ ਸਹਿ ਸਕੈ ਨ ਕੋਈ ਏਕ ਬਾਰ ਚਿੰਤ ਮੈਂ ਸੰਭਾਰਾ ਖਾਲ ਵਾਸਤੇ 타ਹੇ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਟੋਸਟ ਤੋਖ ਤੇ ਰਹਾ ਸਾਰਗ ਕੇਤ ਮੈ ਸਰਨ ਤੇ ਹਾਰੇ ਆਪ ਹਾਥ ਜਲੋ ਬਾਰੇ ਸਰਬ ਧਰਮ ਹੋ ਸਹਾਈ ਟੋਸਟ ਦੋਖ ਤੇ ਲਹਿੋ ਬਚਾਈ ਸੋ ਸ੍ਰੀ ਵਾਹਿਗੁਰੂ ਸਾਹਿਬ ਜੀੋ ਕਾ ਬਿਉ ਬਾਚ ਬੇਨਤੀ ਚੋਪਈ ਬਾਤ ਸਹੀ ਤਸਮੀ ਅਮਰੇ ਗ੍ਰੋ ਹਾ ਤਰੇ ਰੱਛਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨਕ ਰੂਪ ਰਤ ਪਰ ਅਮਰੇ ਟੋਸਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਹੀਂ ਪਚਾਵ ਹੋ ਸੁਖੀ ਬਸੈ ਮੂਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰ ਮੂਰ ਚਾ ਨੈਜ ਘਰ ਤੇ ਖਰੀਐ ਸਬੈ ਰਤ ਕੋ ਆਜ ਸੰਕਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਣ ਕੇ ਰਹ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਹੈ ਚੁੰ ਚੁੰਨੋ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਤੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਹਰੇ ਹੋਰ ਚਾ ਰਾਖਨ ਹੋ ਮੋਹ ਰਾਖਨ ਹਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤੁਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਸਾ ਜਵਨ ਕਾਲ ਜੋਗੀ ਸਭ ਕੀਓ ਬੇਗਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਤਨ ਉਪਜਾਇਓ ਆਤ ਅੰਤ ਇੱਕਐ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਤਕਾਰ ਤਿਸੇ ਹੀ ਕੋ ਹਮਾਰੇ ਸਕਲ ਪ੍ਰਜਾ ਜਿਨ ਆਪ ਸਵਾਰੇ

ਏਕੇ ਕੇ ਕੇ ਪੇਰ ਪਛਾਨੇ ਕੜਕੜ ਕੇ ਬੜਬੜ ਕੇ ਜਾਣੇ ਜਬ ਉਹ ਦ ਕਰਖ ਕਰਾ ਕਰ ਤਾਰਾ ਪ੍ਰਜਾ ਕਰਤ ਤਬ ਦੇਹੀ ਅਪਾਰਾ ਜਬ ਆਖਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹੇ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੇ ਬੋਜੂ ਚਾਰੇ ਤੁਮ ਸਭੀ ਤੇ ਰਹੇ ਤੰਦਰਾਲਮ ਜਾਣਤ ਬੇਦ ਭੇਦ ਅਲਮ ਨਰੰਗ ਕਾਰਦਰਪ ਕਾਰੰਦਰ ਲੰਬ ਆਦ ਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਗੋਪੇ ਬਨਾ ਪਾਪਤ ਬੇਦਾ ਤਾਕੋ ਕਿਰਪਾ ਹੰ ਨੰਮਾਨਤ ਮਹਾ ਮੂੜ ਕਛ ਭੇਦ ਨਾ ਜਨਤ ਮਹਾ ਦੇਵ ਕੋ ਕਹਿਤ ਸਦਾ ਸੇਵੰਤ ਰੰਗ ਕਾਰ ਕਾ ਚੀਨਤ ਨੇ ਪੇਵ ਆਪ ਆਪਨੇ ਬੁਧਹਿ ਜੇਤੇ ਵਰਨਤ ਪੈਨ ਪੈਨ ਤੋਇ ਤੇਤੀ ਤਮਰਾ ਲਖਾਨਾ ਜਾਇ ਪਸਰ ਕਹਿ ਬਿਦਸ ਜਪਤਮ ਸੰਸਾਰਾ ਏ ਕਾ ਰੂਪ ਨੁਖਸਰੂਪ ਪਾਰੰਗ ਪਯੋਰਾ ਆਪਨੇ ਊਪਾ ਅੰਡਜ ਜਿਰਜ ਸੇਤੀ ਕਿੰਨੀ ਉਤਪੁਜ ਖਾਨ ਬੌਰ ਰਚ ਦੇਨੀ ਕਹੂ ਫੂਲ ਰਾਜ ਹਵੇ ਬੈਠਾ ਕਹੂ ਸਿਮੜ ਪਿਓ ਸੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਵਰਛਾ ਮੇਰੇ ਤਮ ਗੁਰੂ ਸਿੱਖ ਬਾਰ ਆਸਿਕ ਸੰਗਰ ਦੁਸ਼ਟ ਜਿਤੇ ਉਠੋ ਤੋ ਤਪਾਤਾ ਸਕਲ ਭਲੇ ਸਿਗਰੋ ਰਨ ਕਾਤਾ ਜੇ ਅਸੀ ਤੂਜ ਤਮ ਸਰਨੀ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਪੁਰਖ ਜਵਨ ਪਗ ਭਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਢਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾਂ ਕੇ ਕਾਲ ਨਿਕੜਨੇ ਆ ਹੈ ਰੱਖਾ ਹੋਏ ਤਾਂ ਹੈ ਸਭ ਕਾਲਾ ਡੋਸਟਾਰ ਸਟ ਟ੍ਰੈ ਤਦ ਕਾਲਾ ਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪ ਤਨ ਕਮੋ ਹਰੇ ਹੋਰ ਦਸੇਦ ਬਰਹੂ ਸਭ ਹੋਈ ਦੁਸ਼ਟ ਸ਼ਾਵ ਸ਼ੈ ਸਕੈ ਨ ਕੋਈ ਏਕ ਬਾਰ ਜਿੰਤ ਮੈਂ ਸੰਬਾਰਾ ਖਾਲ ਖਾਸਤੇ ਤਾਹੀ ਬਾਰ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਾਰਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਰਹਿ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਰੀ ਵਾਹਿਗੁਰੂ ਸਹਬ ਜੀਓ ਕਬਿਓ ਬਾਤ ਬੇਨਤੀ ਚੋਪਈ ਬਾਤ ਸਹੀ ਤਸਮੀਮ ਅਮਰੇ ਗਰੋ ਹਾਥ ਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਗਨ ਮਨ ਰਹੇ ਹਮਾਰਾ ਆਪਣਾ ਜਾਨ ਕਰੂ ਬ੍ਰਤ ਪਰ ਅਮਰੇ ਟੋਸਟ ਸਬੈ ਤੁਮ ਘਾਵ ਹੋ ਆਪ ਹਾਥ ਦੈ ਮਹੀਂ ਪਚਾਵ ਹੋ ਸੁਖੀ ਬਸੈ ਮੂਰ ਪਰਿਵਾਰ ਸੇਵਕ ਸਿੱਖ ਸਭੈ ਕਰਤਾਰ ਮੂਰ ਚਾ ਨਿਜ ਘਰ ਤੇ ਖਰੀਐ ਸਭੈ ਰਤ ਕੋ ਆਜ ਸੰਕਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਨ ਕੇ ਰਹ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਉ ਸੁਦਮ ਤੇ ਪਾਉ ਦੇਵਕ ਸੇਖ ਹਮਾਰੇ ਤਾਰਿ ਹੈ ਚੁੰ ਚੁੰਨੋ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੈ ਅਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਤੂ ਜੋ ਸਦਾ ਹਮਾਰੇ ਪਛਾ ਸ੍ਰੀ ਅਸੀ ਤੂ ਜੋ ਹਰੇ ਹੋਰ ਚਾ ਰਖਨ ਹੋ ਮੋ ਰਖਨ ਹਰੇ ਸਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤੁਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਅਸਤ ਕਲ ਕਾਲ ਕਾ ਕੀ ਆਤਮਸਤ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਪ੍ਰਭੁਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਤਨ ਉਪਜਾਇਓ ਆਤਮ ਅੰਤ ਇੱਕ ਹੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਤਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਿਨ ਆਪ ਸਾਰੇ ਸੇਵਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ੜਗੜ ਕੇ ਅੰਤਰ ਕੇ ਜਾਣਤ ਭਲੇ ਵਰੇ ਕੀ ਪੀਰ ਪਛਾਨਤ ਕੀਤੇ ਤੇ ਕੋਈ ਚਰ ਅਸਥੂਲਾ ਸਭ ਪਾਰਿ ਕਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕੜਕੜ ਕੇ ਬੜਬੜ ਕੇ ਜਾਣੈ ਜਬ ਉਹ ਦਕਰਖ ਕਰਾ ਕਰ ਤਾਰਾ ਪ੍ਰਜਾ ਕਰਤ ਤਬ ਦੇਹ अपਾਰਾ ਜਬ ਆਖਰ ਘਰਤ ਹੋ ਕਬ ਹੂੰ ਤੁਮ ਮੈਂ ਮਿਲਤ ਤਿਹੇ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੇ ਬੋਜ ਉਚਾਰੇ ਤੁਮ ਸਭੀ ਤਿ ਰਹੇ ਤੰਗਰਾਲਮ ਜਾਨਤ ਬੇਦ ਭੇਦ ਪ੍ਰਾਲਮ ਨਰਨ ਕਾਰ ਨਰਪ ਕਾਰ ਨਰ ਲਬ ਆਦ ਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨਾ ਪਾਵਤ ਬੇਦਾ ਤਾਕੋ ਕਿਰਪਾ ਹੰ ਹਨੂਮਾਨਕ ਮਹਾ ਮੂੜ ਕਛੇਦ ਨ ਜਨਤ ਨਹਾ ਦੇਵ ਕੋ ਕਹਿਤ ਸਦਾ ਸਿਵੰਨਰਨ ਕਾਰਕਾ ਜੀਨ ਤਨੇ ਫੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪੈਨ ਪੈਨ ਤੋਇ ਤੇਤੀ ਤਮਰਾ ਲਖਾਣਾ ਜਾਏ ਪਸਰ ਕਹਿ ਬਿਦ ਸਜ ਪ੍ਰਥਮ ਸੰਸਾਰਾ ਏਕ ਰੂਪ ਨੂ ਬਸ ਰੂਪ ਆਰੰਗ ਪਿਵਰਾਵ ਨਹੀਂ ੂਪਾ ਅੰਡਜ ਜਿਰਜ ਸੇਤੀ ਕਿੰਨੀ ਉਤਪਜ ਖਾਨ ਬੌਰ ਰਚ ਦੇਨੀ कहु फूल राजा हवै बैठा कहू सिमट प्यों सकरे कैठा सकरे श्रेष्ठ दिखाय चंपव आद जुगाद स्वरूप स्यम पव अवरचामिरे ताम क्रो सिखू बार आ सिख संगर दृष्टि च ते उठोत उत पाता सकल बनेश क्रोरन काता जे असि तूज तव वस्त्र नि प्रेतन के तुष्ट दुगतह व्यमरे ੁਰਖ ਜਵਨ ਬਗ ਭਰੇ ਤਿਹਾਰੇ ਤਨਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ 타ਕੇ ਕਾਲ ਨਿਕੜਨੇ ਆ ਹੈ ੜਾੱਛਾ ਹੋਏ ਸਾਹਿ ਸਭ ਕਾਲਾ ਢੋ ਸਟਾਰ ਸਟਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਹਰੇ ਹੋ 타ਕੇ ताप ਤਨ ਕਮ ਹਰੇ ਹੋਰ ਦਸੈ ਗਰਮੋ ਸਭ ਹੋਈ ਦੁਸ਼ਟ ਛਾਵ ਸਹਿ ਸਕੈ ਨ ਕੋਈ ਏਕ ਬਾਰ ਚਿੰਤ ਮੈਂ ਸੰਬਾਰਾ ਖਾਲਾਸਤੇ 타ਹਿ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਟੋਸਟ ਦੋਖ ਤੇ ਰਹਾ ਸਾਰਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਟੋਸਟ ਦੋਖ ਤੇ ਲਹੁ ਬਚਾਈ ਸੋ ਸ੍ਰੀ ਵਾਹਿਗੁਰੂ ਸਾਬ ਜੀਓ ਕਬਿਉ ਬਾਤ ਬੇਨਤੀ ਚੋਪਈ ਬਾਤ ਸਹੀ ਤਸਮੀ ਆਮਰੇ ਗ੍ਰੋਹ ਤਦ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਗਨ ਮਨ ਰਹੇ ਮਾਰਾ ਆਪਣਾ ਜਾਨ ਕਰੂ ਬ੍ਰਤ ਪਰ ਆਮਰੇ ਟੋਸਟ ਸਬੈਤ ਮੁਕਾਫ ਹੋ ਆਪ ਹਾਥ ਦੇ ਮਹੀਂ ਪਚਾਵ ਹੋ ਸੁਖੀ ਬਸੈ ਮੂਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰ ਮੂਰ ਚਾ ਨਿਜ ਕਰਤੇ ਕੀਏ ਸਭੈ ਰਤ ਕੋ ਆਜ ਸੰਕਰੀਏ ਉਰੇ ਨਹ ਹੋਏ ਹਮਾਰੇ ਆਸਾ ਤੋਰ ਭੈਣ ਕੇ ਰਹ ਪਿਆਸਾ ਤੁਮ ਹੈ ਛਾੜ ਕੋਈ ਅਵਰ ਨਾ ਤਿਆਉ ਜੋ ਬਰ ਚਾਉ ਸੁਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰ ਹੈ ਚੁੰ ਚੁੰਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜ ਜੋ ਹਰ ਹੋ ਰਚਾ ਰਾਖਨ ਹੋ ਮੋਹ ਰਾਖਨ ਹਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤੁਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਹਸਤ ਕਲ ਕਾਲ ਕਾ ਕੀ ਆਤਮਾ ਸਾਰ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਤਨ ਉਪਜਾਇਓ ਆਤ ਅੰਤ ਇੱਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਤਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਿਨ ਆਪ ਸਵਾਰੇ

ਕੇ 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 ਪੇਰ ਪਛਾਨੇ ਕੜਕੜ ਕੇ ਬੜਬੜ ਕੇ ਜਾਣੇ ਜਬ ਉਹ ਦਕਰਖ ਕਰਾ ਕਰ ਤਾਰਾ ਪ੍ਰਜਾ ਤ੍ਰਤ ਤਬ ਦੇਹੀ અપਾਰ ਜਬ ਆਖਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੇ ਬੋਜੂ ਚਾਰੇ ਤੁਮ ਸਭੀ ਤੇ ਰਹੇ ਤੰਦਰਾਲਮ ਜਾਣਤ ਬੇਦ ਭੇਦ ਰਾਲਮ ਨਰੰਗ ਕਾਰਦਰਪ ਕਾਰੰਦਰ ਲੰਬ ਆਦ ਨੀਲ ਅਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਗੋਪੇ ਬਿਨਾ ਪਾਪਤ ਬੇਦਾ ਤਾਕੋ ਕਿਰਪਾ ਹੰ ਨੰਮਾਨਕ ਮਹਾ ਮੂੜ ਕਛੇਦ ਨਾ ਜਨਤ ਮਹਾ ਦੇਵ ਕੋ ਕਹਿਤ ਸਦਾ ਸੇਵਨਰੰਗ ਕਾਰਕਾ ਜੀਨਤ ਨੇ ਪਿਵ ਆਪ ਆਪਣੇ ਬੁਧਹਿ ਜੇਤੇ ਵਰਨਤ ਪੈਨ ਪੈਨ ਤੋਇ ਤੇਤੀ ਤਮਰਾ ਲਖਾਣਾ ਜਾਇ ਪਸਰ ਕਹਿ ਬਿਦ ਸਜ ਪ੍ਰਥਮ ਸੰਸਾਰਾ ਏਕ ਰੂਪ ਨੂਪਸ ਰੂਪ ਆਰੰਗ ਪਿਉਰਾਵ ਨਹੀਂ ਊਪਾ ਅੰਡਜ ਜਿਰਜ ਸੇਤੀ ਕਿੰਨੀ ਉਤਪੁਜ ਖਾਨ ਬੌਰ ਰਚ ਦੇਨੀ ਕਹੂ ਫੂਲ ਰਾਜ ਹਵੇ ਬੈਠ ਕਹੂ ਸਿਮੜ ਪਿਉ ਸੰਕਰੇ ਕਿਆਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਵਰ ਅੱਛਾ ਮੇਰੇ ਤਾਮ ਗਰੂ ਸਿੱਖੂ ਬਾਰ ਆ ਸਿੱਖ ਸੰਗਰ ਦੁਸ਼ਟ ਚਿਤ ਤੇ ਉਠੋ ਤੂਤ ਪਾਤਾ ਸਕਲ ਬਨੇਸ਼ ਗਰੋਰਨ ਕਾਤਾ ਜੇ ਅਸੀ ਤੂਜ ਤਵਸਰ ਜੀ ਪ੍ਰੇਤਨ ਕੇ ਟੁਸ਼ਟ ਦੁਗਤਾ ਵਮਰੇ ਪੁਰਖ ਜਵਨ ਬਗ ਭਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕਉ ਇਕ ਬਾਰ ਤਿਆ ਹੈ 타ਕੇ ਕਾਲ ਨਿਕੜਨੇ ਆਹ ਹੈ ਪਰ ਅੱਛਾ ਹੋਏ ਤਾਹੇ ਸਭ ਕਾਲਾ ਡੋ ਸਟਾਰ ਸਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪ ਤਨ ਕਮੋ ਹਰੇ ਹੋ ਰ ਦਸੈ ਬ੍ਰਹਮੋ ਸਭ ਹੋਈ ਦੁਸ਼ਟ ਛਾਵ ਸਹਿ ਸਕੈ ਨ ਕੋਈ ਏਕ ਪਾਰ ਚਿੰਤ ਮੈਂ ਸੰਭਾਰਾ ਖਾਲਾਸਤੇ ਤਾਹੀ ਉਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਹਾਰਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਰੀ ਵਾਹਿਗੁਰੂ ਸਹਬ ਜੀਓ ਕਬਿਓ ਬਾਚ ਬੇਨਤੀ ਚੋਪਈ ਬਾਤ ਸਹੀ ਤਸਮੀਂ ਅਮਰੇ ਗਰੋ ਹਾਥ ਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਗਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਬ੍ਰਤ ਪਾਰ ਅਮਰੇ ਟੋਸਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਹੀਂ ਪਚਾਵ ਹੋ ਸੁਖੀ ਬਸੈ ਮੋਰੁ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਚਾ ਨਿਜ ਕਰਤੇ ਖਰੀਐ ਸਭੈ ਰਤਕੁ ਆਜ ਸੰਕਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਨ ਕੇ ਰਹ ਪਿਆਸਾ ਤੁਮਹਿ ਸਾੜ ਕੋਈ ਅਵਰ ਨਾtie ਆਉ ਜੋ ਬਰ ਚਾਹਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰ ਚੁੰਨੋ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੈ ਅਵਰੀਐ ਮਰਨ ਕਾਲ ਕਾ ਤਰਾ ਸਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੂਜ ਜੋ ਕਰੇ ਹੋ ਰਚਾ ਰਾਖਨ ਹੋ ਮੋਇ ਰਾਖਨ ਹਰੇ ਸਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤੁਮਹ ਪਰੇ ਚਤੁਰ ਦਸ ਗੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਹਸਤ ਕਲ ਕਾਲ ਕਾ ਕੀ ਆਤਮਸਤ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਪ੍ਰਭੁਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਤਨ ਉਪਜਾਇਓ ਆਤਤ ਅੰਤ ਇੱਕ ਹੈ ਅਵਤਾਰ ਸੋਏ ਗੁਰੂ ਸਮਝੋ ਹਮਾਰਾ ਨਮਸਤਕਾਰ ਤਝੇ ਕੋ ਮਾਰੇ ਸਕਲ ਪ੍ਰਜਾ ਜਿਨ ਆਪ ਸਾਰੇ ਸੇਵਕਨ ਕੋ ਸੇਵਗੁਨ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਓ ੜਗਟ ਕੇ ਅੰਤਰ ਕੇ ਜਾਣਤ ਭਲੇ ਵਰੇ ਕੀ ਪੀਰ ਪਛਾਨਤ ਕਿਤੇ ਤੇ ਕੋ ਨ ਚਰ ਅਸਥੁਲਾ ਸਭ ਪਾਰਿ ਕਰਿ ਪਾ ਦ੍ਰਿਸ਼ਟ ਕਰਿ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕੜਕੜ ਕੇ ਬੜਬੜ ਕੇ ਜਾਣੈ ਜਬ ਉਹ ਦ ਕਰਖਰਾ ਕਰ ਤਾਰਾ ਪ੍ਰਜਾ ਕਰਤ ਤਬ ਦੇਹੀ ਅਪਾਰ ਜਬ ਆਖਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਤੇਹੇ ਤਰ ਸਭ ਹੂੰ 게ते बदन श्रेष्ठ सब तारे आप अपने बोझ उचारय तुम सभी ति रह तंद्रालम जानत वेद भेद भेद अालम नरन कार दर्पण नर कार नरlamb आद नील अनाद संभ ताका मूड़ उचारत भेदा जागो पे बिना पापत बेदा ताको कृपा हनु हनुमानक महा मूड़ क छ भेद न जनत ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨੇ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋਏ ਤੇਤੀ ਤਮਰਾ ਲਖਾ ਨਾ ਜਾਏ ਪਸਾਰ ਕਹਿ ਬਿਦ ਸਜ ਪ੍ਰਥਮ ਸੰਸਾਰ ਏਕ ਰੂਪ ਅਨੂਪ ਸਰੂਪ ਪਾਰੰਗ ਪਿਉ ਰਾਮ ਨੀ ਪੂਪਾ ਅੰਡਜ ਜਿਰਜ ਸੇਤ ਜਕੀਨੀ ਉਤਪੁਜ ਖਾਨ ਬਹਰ ਰਚਦੀਨੀ ਕਹੂ ਫੂਲ ਰਾਜ ਹਵੇ ਬੈਠਾ ਕਹੂ ਸੇ ਮਟ ਪਿਓ ਸੰਕਰੇ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਚੰਪਵ ਆਦ ਜੁਗਾਦ ਸਰੂਪ ਸਿੰਪਵ ਅਵਰ ਚਾ ਮੇਰੇ ਤਮ ਗਰੋ ਸਿਖੂ ਬਾਰ ਆਸਿਕ ਸੰਗਰ ਦੁਸ਼ਟ ਚਿਤੇ ਉਠੋ ਤੋ ਤਪਾਤਾ ਸਕਲ ਬਨੇ ਸਗਰੋ ਰੰਗ ਕਾਤਾ ਜੀ ਅਸੀ ਤੂਜ ਤਵ ਸਰਨੀ ਪ੍ਰੇਦਨ ਕੇ ਦੁਸ਼ਟ ਦੁਗਤ ਹਵੇ ਮਰੇ ੁਰਖ ਜਵਨ ਬਗ ਭਰੇ ਤਿਹਾਰੇ ਤਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਕੇ ਕਾਲ ਨਿਕੜਨੇ ਆਹ ਹੈ ਪਰ ਅੱਛਾ ਹੋਏ ਤਾਹੇ ਸਭ ਕਾਲ ਡੋ ਸਟਾਰ ਸਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪ ਤਨ ਕਮ ਹੋਰੇ ਹੋਰੇ ਦਸੈਦ ਬ੍ਰਹਮੋ ਸਭ ਹੋਈ ਜੁਸਟਿ ਸ਼ਾਵ ਸ਼ੈ ਸਕੈ ਨ ਕੋਈ ਏਕ ਬਾਰ ਚਿੰਤ ਮੈਂ ਸੰਭਾਰਾ ਖਾਲ ਆਸਤੇ ਤਾਹੇ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਦ ਟੋਸਟ ਤੋਖ ਤੇ ਰਹਾ ਹਾਰਗ ਕੇ ਤਮੈ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਟੋਸਟ ਦੋਖ ਤੇ ਲਹਿ ਬਚਾਈ